ਬਾਈ ਨਿੰਮਾ ਬੜਾ ਘੈਂਟ ਬੰਦਾ ਏ। ਓਏ ਬਾਈ ਨਿੰਮਾ ਬਾਈ, ਖਿੱਚ ਕੇ ਰੱਖਿਆ ਕਰ ਕੰਮ। ਕੌਣ ਲੈ ਚੱਲੇ ਬਾਈ ਇਹਨੂੰ? ਹਾਂ ਹਾਂ, ਛੱਡਦੇ ਹੁਣ।
ਬਹੁਤ ਬੰਦੇ ਬੋਲਦੇ ਆ, ਕਹਿੰਦੇ ਮਿਸਤਰੀ ਘਰ 'ਚ ਵਾੜਨੇ ਸੌਖੇ ਆ, ਕਹਿੰਦੇ ਕੱਢਣੇ ਔਖੇ ਆ। ਮੈਨੂੰ ਮੇਰੇ ਨਾਲ ਉਲਟਾ ਹੋਇਆ ਹੋਇਆ। ਮੈਂ ਕਹਿੰਦਾ ਮਿਸਤਰੀ ਮੇਰੇ ਘਰ 'ਚ ਵਾੜਨੇ ਔਖੇ ਹੋਏ ਹੋਏ ਆ, ਕੱਢ ਤਾਂ ਆਵੇ ਲੈਣੇ ਉਹ ਆਵੇ ਤਾਂ ਸਹੀ। ਕਿਆ ਯਾਰ, ਅੱਜ ਸਾਰੀ ਕੰਮ ਦੀ ਚਾਲ ਟੁੱਟ ਗਈ। ਮੈਂ ਤਾਂ ਅੱਜ ਪਛਤਾਉਂਦਾ ਵੀ ਕੱਲ੍ਹ ਉਹਨਾਂ ਦੀ ਕਾਹਦਾ ਛੁੱਟੀ ਕਰਵਾਈ, ਨਾ ਹੀ ਛੁੱਟੀ ਕਰਾਉਂਦਾ। ਹਾਂ, ਮੈਂ ਕਿਹਾ ਦੂਜੇ ਮਿਸਤਰੀ ਨੰਬਰ ਭੇਜਿਆ, ਉਹ ਕਰ ਤਾਂ ਉਹਨੂੰ ਫੋਨ ਮਾੜਾ ਜਿਹਾ, ਜਿਹੜਾ ਕਹਿੰਦਾ ਮੈਂ ਤਿੰਨ ਬੰਦੇ ਪੱਕੇ ਮੇਰੇ ਕੋਲ। ਕਰੀ ਮਾੜਾ ਜਿਹਾ, ਉਹਨੂੰ ਪੁੱਛਾਂ ਮੈਂ ਕੀ ਕਹਿੰਦਾ। ਲੈ ਫੜੀ ਮਾੜੀ ਜੀ। ਹੈਂ, ਬਹੁਤ ਸੋਹਣੀ ਚਾਲ ਬਣ ਗਈ ਦੀ ਕੰਮ ਦੀ। ਪੰਜ ਤੋਂ ਛੇ ਬੰਦੇ ਕੰਮ ਪਰ ਆਉਂਦੇ ਤੇ ਅੱਜ ਮੈਂ ਸੋਚਦਾ ਵੀ ਅੱਜ ਜਿਹੜਾ ਮੇਰਾ ਸਾਹਮਣੇ ਫਰੰਟ ਵਾਲਾ ਸਿੱਧਾ ਉੱਪਰ ਚੜ੍ਹ ਜੂਗੀ ਇਹ। ਮੈਨੂੰ ਤਾਂ ਮੇਨ ਹੈ ਵੀ ਦਰਵਾਜ਼ਾ ਲੱਗਦਾ ਹੋ ਜਾਵੇ ਇੱਕ ਵਾਰ, ਜਿਹੜੇ ਮੇਰੇ ਕੋਲ ਦੋ ਦਰਵਾਜ਼ੇ, ਉਹ ਇੱਕ ਉਹ ਪਰਦਾ ਜਿਹਾ ਹੋ ਜਾਵੇ ਮੂਹਰੇ ਤੇ। ਬਈ ਇਹਦੀ ਮੈਂ ਜ਼ਿਆਦਾ ਟਰਾਈ ਮਾਰਦਾ ਸੀ, ਕਿਉਂਕਿ ਸਰਹੰਦ ਫਤਿਹਗੜ੍ਹ ਸਾਹਿਬ ਅਸੀਂ ਫਿਰ ਸੇਵਾ ਪਰ ਜਾਂਦੇ ਹੁੰਦੇ ਹਾਂ, ਉਹ ਫਿਰ ਮੇਰੀ ਨਾ ਸੇਵਾ ਵਿੱਚ ਰਹਿ ਜਾਣੀ। ਫਿਰ ਚਮਕੌਰ ਸਾਹਿਬ ਤਾਂ ਜਾ ਨਹੀਂ ਹੋਇਆ ਹੈ ਕਿ ਕੱਲ੍ਹ ਇੱਕੇ ਦਿਨ ਜਾ ਕੇ ਆਏ ਅਸੀਂ। ਅੱਜ ਵੀ ਦੇਖਦੇ ਸ਼ਾਮ ਨੂੰ ਵੀ ਕੀ ਬਣਦਾ। ਬਾਕੀ ਤਾਂ ਫਿਰ ਅੱਜ ਦੀ ਫਿਰ ਦਿਹਾੜੀ ਓ ਖਰਾਬ ਹੋਊਗੀ ਮੇਰੇ ਖਿਆਲ 'ਚ, ਕੋਈ ਕੰਮ ਨਹੀਂ ਹੋਣਾ ਹੈਗਾ। ਆ ਯਾਰ, ਕੰਮ ਹੀ ਸਾਰਾ ਖਰਾਬ ਹੋ ਗਿਆ। ਆ ਲਓ ਜੀ, ਤੁਹਾਡੇ ਵਾਸਤੇ ਗਰਮਾ ਗਰਮ ਮੈਂ ਤਾਂ ਬ੍ਰੈਡ ਲਿਆ ਹੋਇਆ, ਤੁਸੀਂ
ਹਾਂਜੀ, thank you.
ਤਾਂ ਗਰਮਾ ਗਰਮ ਬ੍ਰੈਡ ਖਾਓ। ਚੱਕਿਆ ਨਹੀਂ ਉਹਨੇ ਫੋਨ?
ਆਉਣਾ ਹੀ ਨਹੀਂ ਉਹਨੇ।
ਹਾਂ,
ਇਹ ਪੈਸੇ ਲੈ ਜਾਂਦੇ ਨਾ ਜਿੱਦਣ।
ਉਹ ਯਾਰ ਪੈਸੇ ਦੀ ਗੱਲ ਨਹੀਂ, ਤੰਮਾ ਤਾਂ ਆਉਣ ਲੱਗਿਆ ਜਿਹਦੇ ਤੂੰ ਗਾਲਾਂ ਕੱਢਦੀ ਐ। ਉਹ ਤਾਂ ਕਹਿੰਦਾ ਮੈਂ ਅੱਜ ਤਾਂ ਕਹਿੰਦਾ ਦਿਹਾੜੀ ਹੀ ਲਿਆ।
ਹਾਂ, ਉਹ ਭਈਆ ਕਿਆ ਕਹਿੰਦੇ ਜਿਹੜਾ ਲੰਘੇ ਜਾਂਦਾ ਤਾ?
ਉਹ ਕਹਿੰਦਾ ਕੱਲ੍ਹ ਸ਼ਾਮ ਨੂੰ ਆਓ ਮੇਰੇ ਕੋਲ। ਤਾਂ ਮੈਨੂੰ ਹੁਣ ਕੱਲ੍ਹ ਨੂੰ ਸੋਮਵਾਰ ਦੀ ਛੁੱਟੀ ਕਰਨੀ ਹੈ।
ਸੋਮਵਾਰ ਦੀ?
ਕੱਲ੍ਹ ਦੀ ਛੁੱਟੀ ਕਰਨੀ ਉਹਨੇ।
ਫੇਰ ਉਹਨੇ ਕੱਲ ਦੀ ਵੀ ਛੁੱਟੀ ਮਾਰ ਦੇਣੀ।
ਯਾਰ ਆਹ ਸਾਰਾ ਦਰਵਾਜ਼ਾ ਮੇਰਾ ਹੋ ਜਾਂਦਾ ਨਾ, ਸਾਰੀ ਚਾਲ ਵਿਗੜੀ। ਕਿ ਮੈਂ ਨਾ ਮਹਿਕ, ਮੈਂ ਭਈਆਂ ਕੋਲ ਜਾ ਕੇ ਆਉਂਦਾ, ਉਹਨਾਂ ਕੋਲ ਤਾਂ ਜੇ ਦੋ ਬੰਦੇ ਮਿਲ ਗਏ ਨਾ, ਮੈਂ ਨਾ ਵਿੱਚ ਤਾਂ ਮੈਨੂੰ ਦੋ ਬੰਦੇ ਕੱਢ ਕੇ ਦੋ, ਇੱਥੇ ਤਾਂ ਲਾਵਾਂ ਸਾਹਮਣੇ। ਪਰ ਮੈਂ ਸਾਹਮਣੇ ਵਾਲਾ ਐਲੀਵੇਸ਼ਨ ਦਾ ਫਰੰਟ ਆ ਉਹਦਾ ਗੇਟ ਦਾ ਹੈ, ਗੇਟ ਤੇ ਨਹੀਂ ਭੇਜਿਆ ਉਹਨੇ।
ਜਾਓ ਮੈਂ ਕਹਾ।
ਕਰ ਤੈਨੂੰ ਫੋਨ ਮਾੜਾ ਜਿਹਾ। ਕਿਹਦਾ? ਉਹ ਮਿਸਤਰੀ ਦਾ ਹੀ। ਹੈਲੋ,
ਹੈਲੋ।
ਉਹ ਵੀਰੇ ਆਏ ਨਹੀਂ?
ਅਸੀਂ ਕੱਲ੍ਹ ਨੂੰ ਆਉਂਗੇ ਜੀ।
ਉਹ ਯਾਰ ਕੱਲ੍ਹ ਨੂੰ, ਅੱਜ ਦੀ ਚਾਲ ਵਿਗੜ ਗਈ ਸਾਰੀ ਯਾਰ। ਫਿਰ ਨਾ ਤੂੰ ਕਹਿੰਦਾ ਤਿੰਨ ਬੰਦੇ ਲੈ ਕੇ ਆਊਂ, ਉਹ ਵੀ ਨਹੀਂ ਲੈ ਕੇ ਆਇਆ।
ਉਹ ਰਾਤ ਨੂੰ ਕਹਿਣਾ ਭੁੱਲ ਗਈ ਮੈਂ।
ਅੱਛਾ,
ਹਾਂ ਜੀ, ਤਾਂ ਕਰਕੇ ਹੋ ਗਿਆ। ਤਾਂ ਉਹ ਕਹਿੰਦੇ ਵੀ ਅੱਜ ਹੁਣ ਸਭਾ ਦੇਖਣੀ ਅਸੀਂ।
ਕੱਲ੍ਹ ਨੂੰ?
ਕੱਲ੍ਹ ਨੂੰ ਆ ਜੂਗੇ ਜੀ ਸਵੇਰੇ।
100 ਆਏ ਮੈਨੂੰ ਦੱਸ ਵੀ 100% ਪੱਕਾ ਫਿਰ ਕੱਲ੍ਹ ਨੂੰ?
ਹਾਂ ਜੀ, ਹਾਂ, ਪੱਕਾ ਜੀ।
ਮੈਂ ਕੱਲ੍ਹ ਨੂੰ ਨਾ ਬੰਦਿਆਂ ਕੋਲ ਹੁਣ ਸ਼ਾਮ ਨੂੰ ਕਿਸੇ ਕੋਲ ਜਾਵਾਂ ਫਿਰ?
ਹੈ ਜੀ?
ਮੈਂ ਕਿਹਾ ਨਾਮ ਕਿਸੇ ਹੋਰ ਬੰਦਿਆਂ ਕੋਲ ਜਾਵਾਂ ਸ਼ਾਮ ਨੂੰ?
ਹਾਂ ਜੀ, ਹਾਂ, ਜਾਇਓ ਨਾ ਜੀ।
ਬਸ ਠੀਕ ਹੈ ਫਿਰ।
ਠੀਕ ਹੈ ਜੀ।
ਆ ਲੈ ਫੜ।
ਉਹ ਤਾਂ ਘਰੇ ਹੀ।
ਚੱਲ ਮੈਂ ਨਾ ਦੋ ਬੰਦੇ ਲੱਭ ਕੇ ਲਿਆਉਂਦੇ, ਇੱਕ ਬੰਦੇ ਦਾ ਲਾਈਏ। ਹੈਂ, ਸਭਾ ਨੂੰ ਜਾਣਾ ਇਹਨਾਂ ਨੇ ਅੱਜ। ਮੈਂ ਤਾਂ ਹੀ ਕੱਲ੍ਹ ਦੀ ਛੁੱਟੀ ਕਰੀ ਤੀ ਸਾਰਿਆਂ ਨੂੰ ਵੀ ਇੱਕ ਦਿਨ ਸਭਾ ਦੇਖ ਆਇਓ, ਵੀ ਅੱਜ ਆਪਾਂ ਕੰਮ ਪਰ ਲੱਗਾਂਗੇ। ਲੈ ਦੇ ਮੈਨੂੰ ਚਾਦਰ ਲੋ, ਮੈਂ ਕਿਹਾ ਬੁਲਟ ਦੀ ਚਾਬੀ, ਮੈਂ ਭਈਆਂ ਕੋਲ ਜਾ ਕੇ ਆਉਂਦਾ ਯਾਰ, ਦੇਖਾਂ ਜੇ ਭਈਏ ਮਿਲ ਜਾਵੇ ਤਾਂ ਮੈਨੂੰ ਕਰ ਫੋਨ ਘਾ ਮੜਾ ਜਾਣਾ। ਉਹ ਆਹ ਤਾਂ ਲੇਬਲ ਤਾਂ ਕਢਵਾ ਲੈ ਜਦ ਤੱਕ, ਨਿਸ਼ਾਨੀ ਤਾਂ ਲਾ ਲੂਗਾ ਉਹ।
ਹੂੰ।
ਆਉਂਦਾ ਕਹਿੰਦਾ ਆ ਗਿਆ ਸੌਦੇ ਲੈ।
ਉਹਨੂੰ ਬੁਲਾ ਕੇ ਇੱਥੇ ਲੇਬਲ ਕਢਾ ਜਦ ਤੱਕ।
ਸੌਦੇ ਤਾਂ ਕੱਦੇ ਲੈ ਕੇ ਘਰ ਵੀ ਚਲੇ ਗਿਆ ਉਹ।
ਆ ਲੋਈ ਦੇ ਦੋ, ਮੈਂ ਬੁਲਟ ਪਰ ਜਾ ਕੇ ਆ ਪਹਿਲਾਂ ਭਈਆਂ ਕੋਲ, ਜੇ ਭਈਏ ਦੋ ਮਿਲੇ ਜਾਣ ਅੱਜ, ਇੰਨਾ ਕੁ ਤਾਂ ਕੰਮ ਖਚਾਈਏ, ਕੁਛ ਤਾਂ ਕੰਮ ਹੋਵੇ। ਬੋਲਟ ਵੀ ਠੰਡਾ, ਚੋਕ ਲਾਈ ਹੋਈ ਜੀ।
ਹਾਂਜੀ, ਅੱਜ ਤਾਂ ਅੰਦਰ ਅੰਦਰ ਖੜਾ ਤਾ।
ਹਾਂ, ਥੋੜਾ ਜਿਹਾ ਗਰਮ ਹੋ ਜਾਵੇ। ਕੱਲ੍ਹ ਹੁਣ ਨਹੀਂ ਨਾਲ ਜਾਣਾ ਮੇਰੇ, ਠੀਕ ਹੈ? ਇੱਥੇ ਹੀ ਰਹਿ। ਖੇਤਾਂ 'ਚ ਗੇੜਾ ਮਾਰਿਆ, ਗੁੱਜਰ ਬਾਈ ਕੋਲ ਚਾਹ ਪੀਏ ਆ ਕੇਟਲੀ 'ਚ, ਨਾਲੇ ਉਹਨੂੰ ਬ੍ਰੈਡ ਖਿਲਾਏ ਦਿਖਾਈ ਕੇਟਲੀ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਇੱਥੇ ਲੰਗਰ ਲੱਗਿਆ ਹੋਇਆ ਡੋਰ ਬਾਬਾ ਦਾ, ਇੱਥੋਂ ਬ੍ਰੈਡ ਲੈ ਕੇ ਗਿਆ ਮੈਂ। ਇੱਥੇ ਭਾਈ ਸੰਗਤਾਂ ਖੜ ਕੇ ਬ੍ਰੈਡ ਛਕਦੀਆਂ ਸਾਰੇ ਬੰਦੇ, ਤੇ ਮੈਂ ਚੱਲਿਆ ਹੋਰ ਭਈਆਂ ਕੋਲ, ਹੁਣ ਨਿਕਲੇ ਭਈਆਂ ਕੋਲ। ਮੈਂ ਜਾਇਆ ਭਈਆਂ ਕੋਲ, ਕਹਿੰਦੇ ਹੁਣੀ ਲੰਘੇ ਹਲੇ ਇੱਥੇ ਤੇ ਇੱਥੇ ਨਾ 2 ਮਿੰਟ ਪਹਿਲੇ ਹੀ ਲੰਘੇ ਆ। ਜੇ ਤੂੰ ਕਹਿੰਦਾ ਥੋੜ੍ਹਾ ਜਿਹਾ ਹੋਰ ਪਹਿਲਾਂ ਆ ਜਾਂਦਾ, ਤੇਰੇ ਨਾਲ ਦੋ ਬੰਦੇ ਭੇਜ ਦਿੰਦੇ ਸੀ। ਦੱਸ, ਚਲੋ ਵਧੀਆ ਕਰਿਆ ਮੈਂ ਕਿਹਾ ਪਾਣੀ ਲਾਤਾ ਯਾਰ, ਇੱਧਰ ਵੀ ਲਾਤਾ ਕੋਠੇ ਪਰ ਮੜਾ ਜਾ, ਕੋਠੇ 'ਤੇ ਜਿਹੜੀ ਕੰਧਾਂ ਕਰੀ ਉਹਨੂੰ ਮੈਂ ਬਾਲਟੀ ਨਾਲੇ ਲਾ ਦਿੰਦਾ ਭਾਵੇਂ ਥੋੜ੍ਹਾ ਥੋੜ੍ਹਾ ਜਿਹਾ ਨਾ,
ਉੱਪਰ ਪਿਆ ਟੱਬੇ ਭਰ ਲੈਣਾ ਉੱਪਰ।
ਜਾਂ ਬਾਲਟੀ 'ਚ ਭਰ ਲੈ, ਜਾਂ ਉੱਪਰ ਵੀ ਲਾ ਜਿਹੜੀ ਕੰਧ ਆ। ਹਾਂ ਲੈ ਫਿਰ ਅੱਜ ਦਾ ਦਿਨ ਹੀ ਖਰਾਬ ਹੋ ਗਿਆ ਫਿਰ ਯਾਰ। ਤਾਂ ਆਊਗਾ
ਕਹਿੰਦਾ ਆਉਂਦਾ।
ਤਾਂ ਮੈਨੂੰ ਬੁਲਾ ਲਓ। ਮੈਂ ਜਦ ਤੱਕ ਲੇਬਲ ਲੂਬਲ ਦਾ ਕੱਢ ਸਾਡਾ, ਕੱਲ੍ਹ ਨੂੰ ਉਹਨੇ ਫਿਰ 2-2.5 ਘੰਟੇ ਖਰਾਬ ਕਰਨੇ ਨਾ ਕੱਲ੍ਹ ਨੂੰ। ਫਿਰ ਇੱਕ ਲੈਵਲ ਲਾ ਕੇ ਕਿਤੇ ਨਿਸ਼ਾਨੀਆਂ ਮਾਰ ਲੈ, ਉਹ ਹਿਸਾਬ ਨਾਲ ਕੋਈ 3-4 ਇੰਚ ਦਾ ਕੋਈ ਫਰਕ ਨਹੀਂ ਪੈਂਦਾ ਕਿਆ। ਫਿਰ ਮੈਂ ਸੋਚਿਆ ਮੈਂ ਜੇ ਅੱਜ ਬੰਦੇ ਆ ਜਾਣਗੇ, ਮਿੱਟੀ ਪਿੱਛੇ ਨੂੰ ਖਿਚਾ ਕੇ ਨਾ ਪੱਧਰਾ ਜਿਹਾ ਕਰ ਲੈਣਾ ਤਾ ਇੱਥੇ ਤੇ, ਇੱਦਾਂ ਕੁਛ ਸੋਚ ਰਿਹਾ ਤਾਂ ਮੈਂ। ਚਲੋ ਬਾਈ, ਅੱਜ ਰੱਬ ਨੂੰ ਨਹੀਂ ਮਨਜ਼ੂਰ। ਮੈਂ ਕਹਿੰਦਾ ਸੀ ਸੇਵਾ ਨਹੀਂ ਕਰ, ਸੇਵਾ ਨਹੀਂ ਮਿਲੀ, ਸੇਵਾ ਨਹੀਂ ਮਿਲੀ। ਕਰ ਲਾ ਸੇਵਾ ਜਾ ਕੇ ਚਮਕੌਰ ਸਾਹਿਬ ਅੱਜ ਜਿੰਨੀ ਮਰਜ਼ੀ, ਵਿਹਲਾ ਹੀ ਹੈ। ਚਲੋ ਫਾਲ ਸੀਲਿੰਗ ਵਾਲੇ ਤਾਂ ਆ ਗਏ। ਹਾਂਜੀ ਆ ਗਏ ਬਾਈ। ਕਾਲੂ ਨਹੀਂ ਆਇਆ? ਕਾਲੂ
कालू आज लगता है लेट आएगा। कालू आएगा ही नहीं आज।
आज ਕਾਲੂ ਤਾਂ ਚਮਕੌਰ ਸਾਹਿਬ ਹੋਗਾ ਅੱਜ।
आज ओ अच्छा।
ਹਾਂ, ਤੁਹਾਡੀ ਹੋਈ ਹੋਈ ਗੱਲ ਫਿਰ ਬਿਜਲੀ ਵਾਲੇ ਨਾਲ ਹੈ। ਅੱਜ ਬਾਥਰੂਮ ਦਾ ਨਿਬੜੇਗਾ ਅੱਜ।
बाथरूम का निपटेगा, इसमें पेड़ भी लगा दूंगा।
हाँ, इसमें पैड लग जाएगा।
जी।
बस ठीक है, ठीक है। उसमें मिस
मैं इसको करवा के फिर दोपहर के बाद मैं पेड़ लगाऊंगा, माल भी बना के उसे भेज दूंगा।
बस ठीक है, ठीक है। इधर ये तो हो चला बस।
बस इसको दोपहर से पहले पहले हो जाएगा, 12
हाँ, ये तो हो चला बस, ठीक है, ये तो हो चलिया।
तो निशान लगा ले तो उसको खुआ देते हैं।
इधरला बाथरूम ये हो गया, मुकम्मल हो गया, ये ख़त्म।
हो गया, वो खत्म हो गया।
ठीक है, ये सीधा साफे करता है। बस ठीक है।
प्लेन होता तो सारा हो गया होता कल ही।
अच्छा चलो, उसमें डिजाइन पा दे, अच्छा करिया एक
डिजाइन पा दिए, चारों तरफ से पट्टा है, एक में दो तरफ से पट्टे हैं कोप का।
इसमें।
इसमें दो तरफ है, इसमें चारों पासे है।
हाँ बस ठीक है।
जी।
ਉਹ ਪੈਪਾਂ ਵਾਲੇ ਨੂੰ ਵੀ ਕਰਿਆ ਫੋਨ, ਉਹ ਭਰਾ ਦੀ ਸੀਮੈਂਟਾਂ ਨੂੰ ਤੇ।
ਕਿਹੜੇ ਵਾਪੇ ਵਾਲੇ ਨੂੰ? ਇਹ ਆਪਣਾ ਪਲੰਬਰ ਨੂੰ ਨਾ, ਤੇਰਾ ਪਲੰਬਰ ਨੇ ਭਰਨਾ ਮਿੰਟ ਸੀਮਿੰਟ ਯਾਰ ਇੱਥੇ ਤਾਂ।
ਹਾਂਜੀ।
ਚਲੋ ਮੈਂ ਕਰਦਾ ਫੋਨ ਨੂੰ, ਪੁੱਛਦਾ ਇੱਕ ਮਿੰਟ ਮੈਂ। ਚੱਲੀਏ ਜੀ ਚਮਕੌਰ ਸਾਹਿਬ। ਜੇ ਤੁਸੀਂ ਮੇਰੇ ਤੇ ਸੱਚ ਪੁੱਛਦੇ ਨਾ, ਇਸ ਵਾਰੀ ਲੱਗੇ ਨਹੀਂ ਰਿਹਾ ਵੀ ਅਸੀਂ ਚਮਕੌਰ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਪਰ ਜਾ ਰਹੇ ਹਾਂ। ਨਹੀਂ ਤਾਂ ਇਸ ਟਾਈਮ ਪੂਰੀ ਧੁੰਦ ਪਈ ਹੁੰਦੀ ਹੈ, ਹੱਥ ਸੁੰਨ ਹੁੰਦੇ ਆ। ਤੇ ਹੁਣੀ ਮੈਂ ਨਾ ਮੋਟਰ ਬਣਾ ਕੇ ਆਇਆ, ਮੋਟਰ ਚਲਾ ਕੇ ਗਰਮ ਜਿਹਾ ਪਾਣੀ ਜਿਹੜਾ ਕੋਸੇ ਜਿਹੇ ਨਾਲ ਨਹਾ ਕੇ ਆਇਆ ਉਹਦੇ ਨਾਲ ਮੈਂ। ਉੱਦਾਂ ਦੀ ਨਾ ਅਸੀਂ ਰਾਤ ਵੀ ਕੋਟੀਆਂ ਪਾ ਕੇ ਗਏ ਸਾਰੇ ਘਰ ਦੇ, ਜਾਂ ਸ਼ਾਮ ਨੂੰ ਕੱਲ੍ਹ ਮੱਥਾ ਟੇਕਣ ਗਏ ਚਮਕੌਰ ਸਾਹਿਬ ਅਸੀਂ, ਇਹ ਤੁਰੇ ਜਾਂਦੇ ਤੇਜ਼ ਤੇਜ਼, ਕਹਿੰਦੇ ਸਾਨੂੰ ਗਰਮੀ ਆ ਰਹੀ ਹੈ। ਮੈਂ ਕਿਹਾ ਜੇ ਕਿਤੇ ਪਿਛਲੇ ਸਾਲ ਬਹੁਤ ਠੰਡ ਦੀ ਹੈ ਨਾ, ਪਿਛਲੇ ਸਾਲ ਬਹੁਤ ਠੰਡ ਦੀ, ਇਸ ਸਾਲ ਤਾਂ ਠੰਡ ਹੋਈ।
ਹਾਂਜੀ। ਪਿਛਲੇ ਸਾਲ
ਹਾਂ, ਠੰਡੇ ਕੁਛ ਹੋਰ ਤਰ੍ਹਾਂ ਦੀ ਪੈ ਰਹੀ ਹੈ, ਸਮਝ ਨਹੀਂ ਲੱਗ ਰਹੀ ਹੈਗੀ ਕੁਛ।
ਬਾਹਰ ਤੇ ਸ਼ਹੀਦੀ ਦਿਨਾਂ 'ਚ।
ਬਸ ਸਵੇਰੇ ਘੰਟਾ ਡੇਢ ਘੰਟਾ ਕੁ ਠੰਡ, ਉਸ ਤੋਂ ਬਾਅਦ ਨੋਰਮਲ, ਔਰ ਨੋਰਮਲ ਜਿਹਾ ਹੋਇਆ। ਅਤੇ ਕੱਲ੍ਹ ਇੱਕ ਮੈਨੂੰ ਕੱਲ੍ਹ ਬੰਦਾ ਹੀ ਮਿਲਣ ਆਇਆ ਤਾ ਸ਼ਾਮ ਦੁਪਹਿਰ ਜਿਹੇ ਨੂੰ ਬੰਦਾ ਮਿਲਣ ਆਇਆ ਤਾ ਮੈਨੂੰ, ਉਹ ਟੀ ਸ਼ਰਟ 'ਚ ਆਇਆ ਹੋਇਆ।
ਹਾਂ।
ਮੈਂ ਭਾਈ ਠੰਡ ਨਹੀਂ ਲੱਗਦੀ? ਕਹਿੰਦਾ ਠੰਡ ਹੈ ਉਹ ਨਹੀਂ। ਮੈਂ ਤੁਹਾਨੂੰ ਪਤਾ ਉਹ ਬਾਹਰ ਤੇ ਆਇਆ ਤਾ, ਕਹਿੰਦਾ ਇੰਨੀ ਕੁ ਠੰਡ ਉੱਥੇ ਨੋਰਮਲ ਜਿਹੀ ਹੁੰਦੀ ਸਾਡੇ, ਜਿੰਨੀ ਤੁਸੀਂ ਠੰਡ ਠੰਡ ਕਰੀ ਜਾਂਦੇ ਆ। ਅਤੇ ਪਹਿਲਾਂ ਜਾ ਕੇ ਹੁਣ ਨਿੰਮੇ ਦਾ ਬੰਨਾ ਭਰਨਾ ਅਤੇ ਮਹਿਕ ਨੂੰ ਦੇਖਾਂ, ਮਹਿਕ ਗੱਡੀ ਕੱਢ ਕੇ ਲਿਆਉਂਦਾ ਉੱਧਰ ਨੂੰ। ਫਿਰ ਇੱਧਰ ਕਰਤਾ ਫਿਨਿਸ਼, ਓ ਵੈਰੀ ਗੁੱਡ।
ਕਰਤਾ।
ਹਾਂ, ਇੱਧਰ ਕਰਤਾ ਫਿਨਿਸ਼ ਜੀ।
ਉੱਧਰ ਵੀ ਕਰਤਾ।
ਕਿੱਧਰ? ਉੱਧਰ ਕਰ, ਉੱਧਰ ਕਰੇ ਦਿੱਤਾ ਤਾ ਬਾਥਰੂਮ ਤਾਂ, ਉਹ ਤਾਂ ਸਾਫ਼ ਹੈ, ਪਲੇਨ ਆ।
ਉੱਧਰ ਵੀ। ਅੱਛਾ।
ਕਰਤਾ ਕਰਤਾ ਸਾਰਾ।
ਚਲੋ ਵਧੀਆ।
ਮਹਿਕ ਕਿੱਥੇ? ਮਹਿਕ, ਮਹਿਕ ਨੂੰ ਬੁਲਾਵਾਂ। ਮਹਿਕ ਉੱਪਰ ਆ? ਮਹਿਕ, ਮਹਿਕ
नहीं।
ਲੈ ਵੀ ਦੇਖਾਂ ਕਿੱਧਰ ਲੰਘ ਗਿਆ ਮਹਿਕ, ਨਹੀਂ ਫਿਰ ਮੈਨੂੰ ਲਿਆਉਣੀ ਪੈਣੀ ਗੱਡੀ। ਉਹ ਨਿੰਮੇ, ਲੈ ਬੰਨਾ ਤੇਰੇ ਪਰਨਾ ਫਿਰ।
ਲੋਈ ਲੈ ਕੇ ਜਾਣੀ ਆ।
ਜੇ ਲੇਟ ਹੋ ਗਏ ਫਿਰ ਲੈ ਚੱਲ, ਲੇਟ ਹੋ ਗਏ ਜੇ।
ਹੈਂ? ਲੈ ਲੇਟ ਨੂੰ ਤਾਂ ਕਿਆ।
ਰਾਤ ਹੀ ਤੁਰ ਕੇ ਆਇਆ ਤੂੰ।
ਹੋਰ।
ਕਾਲਰ ਤੇ ਕੱਢ ਲੈ ਬਾਹਰ।
ਕੱਲ ਨਿਕਲ ਜੂਗੇ।
ਹਾਂ, ਪਰਨਾ ਤਾਂ ਬਦਲ ਕੱਲ੍ਹ ਵੀ ਇਹੀ ਬੰਨਿਆ ਹੋਇਆ ਤਾ।
ਉਹ ਬਾਈ ਕੁਛ ਨਹੀਂ ਪਰਨਾ ਤਾਂ ਇਹ ਪਾਏ ਤਾਂ ਹੈਗੇ, ਕਾਹਨੂੰ ਮਨ ਵਧੀਆ ਲੱਗਦਾ ਸੀ।
ਬਦਲ ਬਦਲ। ਠੀਕ ਹੈ। ਅੱਜ ਅਸੀਂ ਮਾਡਲ ਚੇਂਜ ਕਰਤੇ ਪਰਨਿਆਂ ਦੇ, ਗੋਲ ਪਰਨੇ, ਗੋਲ ਪਰਨੇ ਬੰਨੇ।
ਹਾਂ, ਗੋਲ ਪਰਨੇ ਬੰਨੇਗਾ।
ਮੈਂ ਵੀ ਗੋਲ ਪਰਨਾ ਬੰਨਿਆ, ਇੱਧਰ ਨਿੰਮੇ ਨੇ ਵੀ ਗੋਲ ਪਰਨਾ ਬੰਨਿਆ ਹੋਇਆ।
ਹੋਰ ਹੋਰ।
ਕਹਿੰਦਾ ਲੱਗਦਾ ਤਾਂ ਵਧੀਆ।
ਹਾਂ।
ਹੁਣ ਗੱਡੀ ਮੈਂ ਕਹਿੰਦਾ ਮੈਨੂੰ ਲਿਆਉਣੀ ਪੈਣੀ ਹੈ, ਫੜ ਤੋਂ ਇੱਥੇ ਲੈ ਕੇ ਆਉਂਦਾ ਫਿਰ ਮੈਂ।
ਲਿਆ ਜੀ।
ਮੈਂ ਕਿਹਾ ਪਤਾ ਨਹੀਂ ਕਿੱਧਰ ਲੰਘ ਗਿਆ ਯਾਰ। ਗੱਡੀ ਮੈਂ ਕੱਢ ਲਿਆ ਆ, ਨਿੰਮਾ ਸੇਵਾਦਾਰ ਖੜਾ ਇੱਧਰ। ਅੱਜ ਗੋਲ ਪਰਨਾ ਬੰਨ ਕੇ, ਪਹਿਲਾਂ ਤਾਂ ਤੇ ਆ ਕੇ ਗੋਲ ਪਰਨਾ ਬੰਨਣਾ ਪੈਂਦਾ। ਵਧੀਆ ਲੱਗਦਾ ਬੰਨਿਆ ਹੋਇਆ।
ਹਾਂ ਹਾਂ ਬਾਈ ਜੱਚਦਾ।
ਦੇਤਾ ਸੀ ਉਹ ਦੇਸੀ ਸੱਜਣ ਦੇਖੋ ਉੱਪਰ
ਹੋਰ ਹਾਂ, ਨਹੀਂ ਵਧੀਆ ਲੱਗਦਾ।
ਦੇਖ ਲੈ, ਨਹੀਂ ਬੰਨ ਕੇ ਦੂਜਾ ਸਟਾਈਲ ਕਰ ਦੇਣਾ ਮੈਂ ਹੁਣ।
ਨਾ ਨਾ, ਠੀਕ ਆ,
ਹਾਂ, ਜੇ ਵਧੀਆ ਲੱਗਦਾ ਵੀ ਠੀਕ ਹੈ।
ਠੀਕ ਹੈ। ਸਿੰਘ ਬਣ ਗਿਆ ਸਿੰਘ।
ਨਾ ਅੱਗੇ ਤਾਂ ਤੂੰ ਉਹ ਤਾਂ ਕ੍ਰਿਸਚਨ ਤਾਂ।
ਹੈਂ? ਨਾ ਨਾ, ਪਹਿਲੇ ਤਾਂ ਹੀ ਸਿੰਘ ਆ ਬਾਈ ਆਪਾਂ।
ਆਹੋ ਇਹ ਡਾਇਲੋਗ ਤਾਂ ਭੁੱਲੇ ਜਾਂਦਾ ਤੂੰ, ਮੈਂ ਕਦੇ ਨਹੀਂ ਮਾਰਦਾ ਹੈਗਾ।
ਉਹ ਲੈ ਕੇ ਰੱਬ ਦਾ ਨਾਂ ਗੱਡੀ ਤੋਰ ਲੈ ਵੀ ਡਰਾਈਵਰ ਦਾ।
ਉਹ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਬਾਈ ਬੈਠਿਆ ਉਹਨਾਂ ਦੇ ਨਾ, ਤਾਂ ਕਰਕੇ ਅੱਗੇ ਨੇੜੇ ਤੇ ਬੈਠ ਜਾਂਦੇ ਤੇ ਤਾਂ ਕਹਿ ਹੋ ਜਾਂਦਾ ਤਾਂ।
ਅੱਛਾ, ਇਹ ਤਾਂ ਗੱਲ ਹੈ।
ਹਾਂ
ਬੰਤ ਬਾਈ ਦਾ ਮੇਰੇ ਤੇ ਦੋ ਵਾਰ ਫੋਨ ਆ ਲਏ, ਮੇਰੇ ਚੱਕੇ ਨੂੰ ਹੁਣ ਦੁਬਾਰੇ ਕਰਦਾ ਬੰਤ ਬਾਈ ਨੂੰ, ਪੁੱਛਾਂ ਕਿੱਥੇ ਆ।
ਹਾਂ, ਉੱਥੇ ਹੋਣਾ ਫਿਰ ਉੱਥੇ ਕੱਲ ਤੇ ਆਪਾਂ।
ਕੱਲ ਨਿੰਮੇ ਕਿੰਨੇ ਲੰਗਰ ਲੱਗੇ ਹੋਏ ਤੇ?
ਬਾਈ ਕੱਲ ਤਾਂ ਗੱਲਾਂ ਹੀ ਛੱਡ ਦੇ ਤੂੰ, ਖਾਸੇ ਤੇ ਲੰਗਰ।
ਭੁੱਲੇ ਗਏ, ਪੰਜ ਲੰਗਰ ਤੇ ਜਦ ਅਸੀਂ ਪਹੁੰਚੇ ਆ।
ਹਾਂ, ਪੰਜ ਪੰਜ ਤੇ
ਲੈ ਬਈ ਲੈ ਲੈ, ਇਹ ਤਾਂ ਸਾਡੇ।
ਲਿਆ ਬਾਈ, ਦੋ ਦੇ ਦੇ ਦੋ।
ਲੈ ਨਿੰਮੇ ਬਾਈ।
ਹਾਂ ਹਾਂ, ਬਸ ਬਸ ਬਹੁਤ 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 ਬਹੁਤ, ਬਸ ਉਹ ਬਸ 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 ਉਹ ਬਸ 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 ਬਹੁਤ। ਸਵੇਰ ਦੇ ਲੱਗੇ ਹੋਏ ਖਾਣ ਇੱਥੇ।
ਹੈਂ?
ਲੈ ਭਾਈ ਚੱਲੀਏ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਭਾਈ ਮੁੰਡਿਆਂ ਨੇ ਸੇਵਾ ਕੀਤੀ ਇੱਥੇ ਬਹੁਤ ਸਾਰੀ।
ਹਾਂ ਹਾਂ,
ਬ੍ਰੈਡਾਂ ਦਾ
ਮੈਂ ਕਹਿੰਦਾ ਲਾਈਟਾਂ ਜਿਹੀਆਂ ਲਾਤੀਆਂ ਨੇ ਨਾ।
ਲਾ ਦੇਣੀ ਹੁਣ ਕੱਲ੍ਹ, ਅੱਜ ਸਮਾਪਤੀ ਬਸ।
ਹੂੰ।
ਅੱਜ ਮੈਂ ਸੋਚਦਾ ਤਾਂ ਵੀ ਅੱਜ ਸੰਗਤ ਘੱਟ ਹੋਊਗੀ, ਪਰ ਐਤਵਾਰ ਕਰਕੇ ਨਿੰਮੇ ਭੀੜ ਨਹੀਂ ਹੁੰਦੀ, ਸੰਗਤ ਦਾ ਇਕੱਠ ਹੁੰਦਾ।
ਬਾਈ ਭੀੜ ਹੋਊਗੀ ਖਾਸੀ ਅੱਜ। ਇਕੱਠ ਆਓ ਇਕੱਠ
ਪਹਿਲਾਂ ਮੈਂ ਵੀ ਇੱਦਾਂ ਕਹਿੰਦਾ ਬਹੁਤ ਭੀੜ ਹੈ, ਬਹੁਤ ਬਹੁਤ ਦੁਨੀਆ, ਬਹੁਤ ਦੁਨੀਆ ਆਈ ਹੋਈ ਹੈ।
ਬਾਈ, ਉਹ ਨਿਕਲ ਜਾਂਦੀ ਹੈ ਨਾ ਭੀੜ। ਇਕੱਠ ਕਹਿੰਦੇ ਨੇ ਇਕੱਠ।
ਸੰਗਤ ਦਾ ਇਕੱਠ ਕਹਿਣਾ ਤਾਂ।
ਹਾਂ
ਲੈ ਭਾਈ ਮੁੰਡੇ ਲੱਗੇ ਹੋਏ ਇੱਥੇ। ਨਿੰਮਾ ਭਾਜੀ ਰਸ, ਮੈਂ ਕਿਹਾ ਛੋਟਾ ਜਿਹਾ ਗਲਾਸ ਸੀ, ਘੱਟ ਹੋਵੇ ਰਸ। ਦੇ ਦੇ ਲਿਆ, ਪੀ ਲੈਂਦੇ ਹੈਂ ਨਿੰਮੇ।
ਨਿੰਮੇ ਬਾਈ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਉਹ ਕਿਵੇਂ ਆ, ਠੀਕ ਹੈ?
ਹੋਰ ਬਾਈ ਠੀਕ ਹੈ ਜੀ?
ਐ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਐਨ ਵਧੀਆ ਵਧੀਆ।
ਹੋਰ
ਹਾਂ ਜੀ,
ਸਾਵਾ ਦੇਖਣ ਚੱਲੀ ਆਈ।
ਜਾਣਾ ਜਾਣਾ ਨਾਲ ਜਾਣਾ ਸਭਾ ਦੇਖਣ,
ਉਹ ਜਾਇਆ ਕੇ। ਹਾਂਜੀ, ਚੱਲੀਏ।
ਸਭਾ ਨਹੀਂ ਹੁੰਦੇ, ਸ਼ਹੀਦੀ ਜੋੜ ਮੇਲਾ ਏ।
ਚੱਲ ਆ ਜਾਓ।
ਅੱਛਾ ਅੱਛਾ।
ਹਾਂ, ਸਭਾ ਨਹੀਂ ਕਹੀ ਤੇ।
ਬਾਈ ਨਿੰਮਾ ਬੜਾ ਘੈਂਟ ਬੰਦਾ ਏ। ਓਕੇ ਨਿੰਮੇ ਬਾਈ, ਖਿੱਚ ਕੇ ਰੱਖਿਆ ਕਰ ਕੰਮ। ਕੌਣ ਲੈ ਚੱਲਿਆ ਬਾਈ ਇਹਨੂੰ?
ਹਾਂ ਹਾਂ
ਛੱਡਦੇ ਹੁਣ।
ਨਿੰਮੇ ਤੇਰੀ ਫੈਨ ਫੋਲੋਇੰਗ ਬਹੁਤ ਜ਼ਿਆਦਾ।
ਹਾਂ ਬਾਈ, ਇਹ ਤਾਂ ਹੈ।
ਕੁਝ ਵੀ ਹੈ ਹੈ ਨਿੰਮੇ, ਰਸ ਬੜਾ ਸਵਾਦ ਹੈ, ਵਿੱਚ ਨਿੰਬੂ, ਪੁਦੀਨਾ, ਆਹਾ ਪੂਰਾ ਫਲੇਵਰ ਆ ਰਿਹਾ ਰਸ ਦਾ, ਆਦਾ ਵੀ ਬੜਾ ਸਵਾਦ ਆ ਬਾਈ।
ਹੂੰ। ਹਾਂ ਬਾਈ। ਹਾਂ, ਕਦੇ ਨਾ ਆਦਾ ਆਦਾ ਵੀ
ਜੀ ਜਾ ਤਾਂ ਮੈਂ ਹਲੇ ਘੱਟ ਮੈਂ ਕਿੱਲਾ 100 ਰੁਪਏ ਨੂੰ ਜੀ ਕਰਨ ਲੱਗ ਗਿਆ ਤਾਂ।
ਤਾਂ ਹੀ ਤਾਂ ਪੀਤਾ ਵੀ ਅਸੀਂ ਤਾਂ ਹੀ ਤਾਂ ਪੀਤਾ ਵੀ ਸਾਡੇ ਇਲਾਕੇ ਦੇ ਬੰਦੇ ਉਹਨਾਂ ਲਾਇਆ ਹੋਇਆ ਲੰਗਰ ਬਾਈ।
ਹਾਂ, ਅੱਗੇ ਫੇਰ ਲੰਗਰ ਲੱਗਾ ਹੋਇਆ ਇੱਕ।
ਇਹ ਹੈਗਾ ਖੀਰ ਖੂਰ ਦਾ।
ਨਿੰਮੇ ਲੈ ਫਿਰ ਇੱਕ ਯਾਰ, ਨਾ ਨਾ ਕਰ, ਅੱਜ ਅੱਜ ਲੰਗਰ ਇੱਕ ਨਹੀਂ ਛੱਡਣਾ ਹੈਗਾ ਤਾਂ।
ਹੋਰ ਯਾਰ, ਕੱਲ ਆਪਾਂ ਛੱਡ ਤੇ ਆ, ਕੱਲ ਕੰਮ ਖਰਾਬ ਹੋਇਆ।
ਬੁੱਕੇ ਬਸ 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 ਬਸ, ਇੱਕੋ ਬਹੁਤ ਆ।
ਖਾਣਾ ਬਾਈ ਨਾ, ਇਹ ਰਸ ਦੀ ਆ।
ਨਹੀਂ ਖਾ ਲਾ ਤੂੰ, ਖਾ ਲਾ, ਖਾ ਲਾ। ਪੀ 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 ਰਸ ਦੀ ਖੀਰ। ਲਓ ਭਾਈ, ਵੀਰ ਸਾਨੂੰ ਮਿਲਿਆ, ਸ਼ੁਕਰੀਆ ਬਾਈ। ਹਾਂ, ਅੱਜ ਅਸੀਂ ਗੱਡੀ ਹੋਰ ਪਾਸੇ ਨੂੰ ਘੁਮਾ ਕੇ ਲੈ ਕੇ ਆਏ ਆ। ਮੰਡੀ 'ਚ ਖੜਾਈ ਗੱਡੀ ਲਿਜਾ ਕੇ ਇੱਧਰ ਉਧਰ। ਤੇ ਮੈਨੂੰ ਕਹਿੰਦਾ ਤੈਨੂੰ ਘੱਟ ਤੋਰਨ ਤੋਰੂੰਗਾ ਮੈਂ। ਦੇਖਿਆ ਉਹ ਸਾਹਮਣੇ ਗੱਡੀ ਖੜੀ, ਇੱਥੇ ਤੁਰ ਕੇ ਆਇਆ ਆ ਕੇ ਸਿੱਧਾ ਗਲੀ ਉਗਲੀ ਗੁਰਦੁਆਰੇ ਘਰ।
ਚੱਲ ਇੰਨਾ ਤਾਂ ਤੁਰਨੇ ਨੂੰ ਕੋਈ ਚੱਕਰ ਨਹੀਂ ਆਪਾਂ ਨੂੰ, ਤੁਰਨਾ ਵੀ ਚਾਹੀਦਾ।
ਹਾਂ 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 ਹਾਂ। ਚਲ ਫਾਇਦੇ 'ਚ ਰਿਹਾ।
ਲਾਹੌਰ।
ਨੇਤਰ ਉਹਨੂੰ ਵਿੱਕੀ ਨੂੰ ਕਰੀ ਫੋਨ, ਨੇਤਰ ਹੀ ਲਾਈਨ 'ਚ ਫਸੇ ਹੋਏ ਤੇ ਕਿ ਟ੍ਰੈਫਿਕ ਖੁੱਲ ਗਈ ਇੱਧਰ ਨੂੰ, ਅਸੀਂ ਪਿੱਛੇ ਹਾਂ ਸਭ ਤੇ।
ਹਾਂ, ਅੱਛਾ।
ਪੁੱਛੀ ਮਾੜਾ ਜਿਹਾ ਵਿੱਕੀ ਨੂੰ, ਕੱਲ੍ਹ ਤੁਸੀਂ ਗੱਡੀ ਅੱਗੇ ਲੰਘ ਗਏ, ਅਸੀਂ ਪਿੱਛੇ ਖੜਾਈ ਸੀ ਗੱਡੀ। ਜੇ ਤਾਂ ਟ੍ਰੈਫਿਕ ਖੁੱਲ ਗਈ ਫਿਰ ਤਾਂ ਸੀਗਾ ਅੱਗੇ ਲੈ ਨਹੀਂ, ਪਿੱਛੇ ਨੂੰ ਮੁੜ ਜਾਣਾ ਸੀਗਾ। ਪੁੱਛੀ ਮਾੜਾ ਜਿਹਾ ਫੋਨ ਕਰਕੇ ਉਹਨਾਂ ਨੂੰ। ਫਿਰ ਪਿੱਛੇ ਤਾਂ ਮੋੜ ਲਿਆ ਗੱਡੀ ਅਸੀਂ।
ਹਾਂ ਹਾਂ, ਭੈਰੋ ਮਾਜਰੇ ਨੂੰ ਘੁੰਮ ਕੇ ਆ ਜਾਓ ਤੁਸੀਂ ਨਾ। ਹਾਂ
ਬਸ ਠੀਕ ਹੈ ਜੀ, ਭੈਰੋ ਮਾਜਰੇ ਨੂੰ ਆ ਜਾਂਦੇ ਘੁੰਮ ਕੇ। ਅਸੀਂ ਤਾਂ ਪਹਿਲਾਂ ਦੇਖ ਲਿਆ ਜਦ ਤੂੰ ਸਾਡੇ ਕੋਲ ਦੀ ਲੰਘਿਆ ਬਾਈ। ਮੈਂ ਕਿਹਾ ਲੈ ਵੀ ਜੇ ਲੋਕ ਨਾ ਤਿੰਨ ਤਿੰਨ ਲਾਈਨਾਂ ਬਣਾਉਣ ਲੱਗ ਗਏ ਤੇ ਜਾ ਕੇ ਉੱਥੇ ਮੂਹਰੇ, ਮੈਂ ਕਿਹਾ ਸਾਹਮਣੇ ਤੇ ਵੀ ਆਉਣਾ ਕਿਸੇ ਨੇ, ਮੈਂ ਤਾਂ ਪਿੱਛੇ ਹੀ ਰੱਖੀ ਮੈਂ।
ਹਾਂ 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 ਹਾਂ, ਉਹੀ ਪੰਗਾ ਹੋ ਗਿਆ ਤਾਂ ਮੈਂ ਉਹ ਦੱਸਿਆ। ਹੁਣ ਐਂਡ 'ਚ ਮੈਂ ਤਾਂ ਉੱਥੇ ਪਹੁੰਚਣੇ ਵਾਲਾ ਨਹਿਰ ਦੇ ਪੁਲ ਦੇ ਕੋਲ, ਸਾਲਾ ਜਾਮ ਆ ਉਰੇ ਤੱਕ ਸਾਰਾ ਹੀ।
ਬੱਲਾ ਬੱਲਾ ਬੱਲਾ। ਚੱਲ ਠੀਕ ਆ ਬਾਈ, ਫਿਰ ਪਿੱਛੇ ਮੋੜਦੇ ਸੀ ਫਿਰ।
ਠੀਕ ਆ, ਠੀਕ ਆ, ਓਕੇ ਓਕੇ।
ਪਤਾ ਦੇਖਿਆ ਬੰਨੇ ਮੈਂ ਮੰਨ ਗਿਆ ਫਿਰ।
ਹਾਂ, ਦੇਖ ਲੈ ਬਾਈ। ਹਾਂ, 13ਵੀਂ ਵਿੱਦਿਆ ਦੱਸ ਦੇ।
ਥੋੜਾ ਜਿਹਾ ਦਿਮਾਗ ਲਾਉਣਾ ਪੈਂਦਾ, ਨਹੀਂ ਤਾਂ ਹੁਣ ਟ੍ਰੈਫਿਕ ਜਾਮ 'ਚ ਫਸਿਆ ਪਿਆ ਹੋਣਾ ਤਾਂ।
ਹਾਂ, ਲਾਹੌਰ।
ਲਓ ਜੀ, ਸਭਾ ਸ਼ੁਰੂ ਹੋ ਗਈ ਇੱਥੋਂ, ਸ਼ਹੀਦੀ ਜੋੜ ਮੇਲਾ। ਇਹ ਸਾਈਡ ਨੂੰ ਅਸੀਂ ਆਏ ਨਹੀਂ ਤੇ ਕੱਲ੍ਹ ਨਾ, ਚਲ ਇਹ ਸਾਈਡ ਵੀ ਆ ਲੈ।
ਹਾਂ,
ਹੈਂ, ਸਾਰੇ ਪਾਸੇ ਘੁੰਮ ਜਾਣਾ ਹੁਣ।
ਸਾਰੇ ਪਾਸੇ ਜਾ ਹੋ।
ਅੱਜ ਵੀ ਸੰਗਤ ਕਾਫੀ ਆ ਭਾਈ, ਸੰਡੇ ਕਰਕੇ, ਜਿੱਦਾਂ ਮੈਂ ਪਹਿਲਾਂ ਗਿਆ ਮੈਂ। ਹਾਂ, ਸਿੰਘਾਂ ਦੀਆਂ ਫੌਜਾਂ ਆ ਗਈਆਂ, ਗੁਰੂ ਦੀਆਂ ਲਾਡਲੀਆਂ ਫੌਜਾਂ।
ਆ ਯਾਰ ਰਾਜੂ,
ਬੱਲੇ, ਹੌਲੀ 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 ਭਾਈ ਹੌਲੀ।
ਸਾਰੇ ਰਾਤ ਵਾਲੇ ਆਉਣੇ ਹੁਣ ਉਹ ਦਿਖਾ।
ਉਹ ਤੇਰੀ ਲੱਤ ਮਾਰਦਾ ਘੋੜਾ।
ਲਾਉਂਦਾ ਉਹ ਦੇਖੀ, ਉਹ ਪਿੱਠ ਲੱਤ ਲਾਉਂਦਾ ਦੇਖੀ ਚਾਲ।
ਲਓ ਜੀ, ਪੁੱਜ ਗਏ ਜੀ ਗੜੀ ਸਾਹਿਬ ਗੁਰਦੁਆਰੇ ਦੇ ਬਾਹਰ ਹਲੇ ਅਸੀਂ।
ਗੱਦਾ ਕਾ ਉਰੇ
ਨਿੰਮੇ ਤੇਰਾ ਫੈਨ ਮਿਲਿਆ, ਫੋਟੋ ਖਿਚਾਣੀ ਬਾਈ।
ਬਾਈ ਮੈਂ ਨਿੰਮੇ ਦਾ ਫੈਨ ਆ, ਨਿੰਮੇ ਦਾ ਫੈਨ,
ਨਿੰਮੇ ਦਾ ਫੈਨ ਹੈ,
ਆਦੇ ਪਰਨੇ ਪਰਨਾ ਸੇਮ ਸੇਮ ਪਰਨੇ ਬੰਨ ਲਿਆ ਤੂੰ।
ਨਿੰਮੇ ਦਾ ਫੈਨ ਆ ਮੈਂ ਬਾਈ।
ਪਰਨੇ ਸੇਮ ਸੇਮ ਬੰਨੇ ਹੋਏ ਅੱਜ। ਨਿੰਮੇ ਦਾ ਫੈਨ ਹੈ, ਫੋਟੋ ਖਿਚਾਣੀ ਹੈ।
ਮੈਂ ਨਿੰਮੇ ਦਾ ਫੈਨ ਤਾਂ ਹੀ ਮੈਂ ਨਿੰਮੇ ਆਪਾਂ ਦਾੜੀ ਵਧਾ ਕੇ ਆਪਾਂ ਉਹ ਬਣ ਜਾਣਾ, ਗੁਰੂ ਸਿੱਖ ਬਣ ਜਾਣਾ ਆਪਾਂ।
ਹਾਂ, ਵਧੀਆ ਵਧੀਆ। ਹੋਰ ਤਾਂ ਹੀ ਨਹੀਂ ਮੈਂ ਰੰਗੀ ਹਲੇ।
ਸੇਵਾ ਬੰਦ ਬਾਬਾ, ਚੱਲ ਚੱਲੀ, ਆ ਜਾ, ਆਇਆ ਉਧਰ ਨੂੰ।
ਬੰਤ ਬਾਬਾ ਕਿੱਧਰ ਆ ਮਿਲਿਆ ਉਹਨੇ ਬੰਤ ਬਾਬੇ ਨੂੰ ਵੀ।
ਬਹੁਤ ਸੰਗਤ ਆਈ ਬਾਈ, ਅਸੀਂ ਤਾਂ ਅੱਜ ਅਸੀਂ ਫਸ ਗਏ ਤੇ ਅੱਜ ਟਰੈਫ, ਅਸੀਂ ਗੱਡੀ ਪਿੱਛੇ ਮੋੜ ਲਈ।
ਉਹ ਉੱਥੇ ਬਹੁਤ ਟ੍ਰੈਫਿਕ ਹੋਇਆ ਨਾ। ਅੱਛਾ ਹਾਂ, ਟੇਕ ਲਿਆ ਦੋਨੇ ਪਾਸੇ ਦੇਖ ਲਿਆ।
ਕਾਕੇ ਤੂੰ ਮੱਥਾ ਟੇਕ ਲਿਆ ਉਧਰ?
ਲਓ ਜੀ, ਸਾਰਿਆਂ ਨਾਲ ਮਿਲ ਲਿਆ ਕਰ ਲਈਆਂ। ਬਾਂਤ ਬਾਬਾ ਜੀ ਖੜੇ ਨੇ ਇੱਧਰ, ਉਧਰ ਕਾਕਾ ਮਿੱਠੂ ਬਾਈ ਦਾ ਨਾਮ ਨਹੀਂ ਪਤਾ ਵੈਸੇ, ਮਿਲ ਲਿਆ ਬਾਈ ਨੂੰ ਮੈਂ।
ਮਿੱਟੂ ਦਾ ਬ్రో ਹੈ ਇਹ। ਉਹ ਹੈ ਮਿੱਟੂ ਦਾ, ਤੈਨੂੰ ਉਹ ਨਹੀਂ ਬਣਾ ਮਰੰਗਾ ਨਹੀਂ ਪੈਂਦਾ ਲੱਗਦਾ ਇਹ ਰਾਤ ਹੋ ਗਈ।
ਬ్రో ਓ ਯਾਰ ਹਾਂ, ਹੁਣ ਪਤਾ ਲੱਗਿਆ ਕਿਹੜਾ ਕਿਹੜਾ ਦਾ ਕਿਹੜਾ ਡਾਇਲੌਗ ਦਾ ਆਪਣਾ ਉਹ।
ਉਹ ਨਹੀਂ, ਇੱਥੇ ਨਹੀਂ ਬੋਲਣਾ।
ਕਦੋਂ ਆਇਆ?
ਮੈਂ ਹਫਤਾ ਹੋ ਗਿਆ ਵੀਰੇ।
ਅੱਛਾ ਅੱਛਾ, ਹੁਣ ਮੈਂ ਤੂੰ ਗੌਰ ਨਾਲ ਦੇਖਿਆ।
ਮੈਂ ਦੇਖਦਾ ਮੈਂ ਕਿਹਾ ਮਿੱਟੂ ਦਾ ਭਰਾ ਲੱਗਦਾ, ਮੈਂ ਮੜੰਗਾ ਪੈਂਦਾ ਜਿਹੜਾ।
ਮੈਂ ਕਿਹਾ 7-8 ਸਾਲ ਹੋ ਗਏ ਮਿਲੇ ਨੂੰ।
7-8 ਸਾਲ ਬਾਅਦ ਮਿਲਿਆ ਅੱਜ ਨਾ। ਮੈਂ ਕਹਿੰਦਾ ਪਹਿਲੀ ਵਾਰ ਗਏ ਤੇ ਮੈਂ ਕਹਿੰਦਾ ਆਪਾਂ ਜਦ ਹਾਂ ਹਜੂਰ ਸਾਹਿਬ ਨੂੰ ਭਾਈ ਮੁੰਡਾ, ਇਹ ਦੋਨੇ ਭਾਈ ਗਏ ਤੇ ਇਹ ਮੁੰਡਾ ਅਰਦਾਸਾਂ ਕਰਦਾ ਤਾ ਮੇਰਾ ਵੀਜ਼ਾ ਲੱਗ ਜਾਵੇ, ਵੀਜ਼ਾ ਲੱਗ ਜਾਵੇ।
ਜਾਂ ਪਹਿਲੀ ਵਾਰ ਗਿਆ?
ਉੱਥੇ ਜਦ ਦੂਜੇ ਤੀਏ ਦਿਨ ਲੱਗ ਗਏ, ਆ ਗਈ ਦੀ ਖਬਰ
ਰਸਤੇ 'ਚ ਲੱਗ ਗਿਆ ਤਾਂ
ਨਹੀਂ, ਜਦ ਪਹੁੰਚੇ ਆ ਜਾਂ ਮੈਂ
ਹੈ, ਪਹੁੰਚਣ ਤੋਂ ਪਹਿਲਾਂ ਹੀ ਲੱਗ ਗਿਆ ਤਾ।
ਪਹੁੰਚਣ ਤੋਂ ਪਹਿਲਾਂ ਹੀ ਲੱਗ ਗਿਆ ਤਾਂ। ਹਾਂ, ਜਦ ਰਹਿ ਗਿਆ 100 ਕਿਲੋਮੀਟਰ ਚਾਹ ਪੀਤੀ ਆਪਾਂ ਨੇ,
ਜਾਂਦੇ ਨੂੰ ਅਰਦਾਸ, ਜਾਂਦੇ ਨੂੰ ਅਰਦਾਸ
ਹਾਂ,
ਉੱਥੇ ਹੀ ਆ ਗਿਆ।
ਪੂਰੀ ਹੋਈ ਵੀ ਸੀ।
ਅਰਦਾਸ ਪਹਿਲਾਂ ਹੀ ਪੂਰੀ ਹੋਈ ਹੋਈ ਸੀ। ਇਹ ਕਹਿੰਦਾ ਮੁੜਨਾ, ਮੈਂ ਕਹਿੰਦਾ ਨਾ ਇੱਦਾਂ ਨਹੀਂ ਮੁੜਨਾ ਫਿਰ, ਹੁਣ ਤਾਂ ਜਾ ਕੇ ਆਵਾਂਗੇ।
ਚੱਲ ਠੀਕ ਆ ਬਾਈ,
ਚੱਲ ਹੋ ਗਿਆ PR ਹੋ ਗਿਆ ਕਿ ਨਹੀਂ ਹਲੇ?
ਨਾ ਨਾ, ਹਜੇ
ਪੱਕਾ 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 ਵੀ ਨਹੀਂ ਹੋਇਆ?
ਚਾਹ ਪਾਣੀ ਛਕ ਲੈ ਯਾਰ ਕੋਈ। ਨਹੀਂ, ਕੋਈ ਨਾ, ਚੱਕ
ਨਾ ਯਾਰ, ਆਏ ਨਾ ਕਰ।
ਮੁੰਡਾ ਜਾਣ ਦੀਆਂ ਗੱਲਾਂ ਕਰਨ ਡਿਆ
ਲੈ ਵੀ ਤੇਰੀ ਅਰਦਾਸਾਂ ਕਰਦੇ ਆ ਮਹਾਰਾਜ ਅੱਗੇ, ਜਾਂਦੀ ਸਰ ਪੱਕਾ।
ਗੱਲਾਂ ਕਰਨ।
ਹਰਪ੍ਰੀਤ ਸਿੰਘ ਵੀ ਆ ਗਿਆ।
ਸਤਿ ਸ੍ਰੀ ਅਕਾਲ ਬਾਈ। ਉਹ ਆ ਵੀ ਅੜੀ, ਕਿਆ ਹਾਲ ਹੈ ਤੇਰਾ?
ਕੱਲ ਆ ਗਏ ਬਾਈ ਅਸੀਂ। ਕਿਵੇਂ ਵੀਰੇ? ਵਧੀਆ ਵਧੀਆ ਆਏ ਵੇ ਤੇ
ਮੈਂ ਪਛਾਣਿਆ ਨਹੀਂ ਹੈ।
ਪੁਰਾਣਾ ਪਾਰਟਨਰ ਹੈ, ਪਛਾਣੇ ਕਾਹਦੇ
ਐ ਨਹੀਂ ਹੈਗਾ, ਤੇਰੇ ਬਾਅਦ ਪੱਕੇ ਹੋ ਗਏ ਸੀ।
ਹਾਂ, ਇੱਥੇ ਇੱਕ ਹਜੂਰ ਸਾਹਿਬ ਦਾ ਚੜਾਇਆ ਦਾ ਜਹਾਜ਼।
ਉੱਥੀ ਤੇ ਚੜਾਇਆ ਤਾਂ ਜਹਾਜ਼ ਇਹ ਜਾਂ ਹਜ਼ੂਰ ਸਾਹਿਬ ਨੂੰ ਲੈ ਕੇ ਗਏ। ਹਜ਼ੂਰ ਸਾਹਿਬ ਅਸੀਂ ਪਹੁੰਚੇ ਬਾਈ ਬੰਦਾ ਜਦੇ ਪਿੱਛੇ ਤੇ
ਹੁਣ ਇਹਦੀ ਅਰਦਾਸਾਂ ਪੱਕੇ ਦੀ ਵੀ ਕਰ ਦੇਣੀ ਆਪਾਂ ਨੇ ਅੱਜ, ਪੱਕਾ ਕਰਾ ਦੇਣਾ ਹੁਣ।
ਹਾਂ, ਇਸ ਵਾਰ ਬਾਈ ਪੀਆਰ ਹੋ
ਮਹਾਰਾਜ
ਪੱਕਾ ਕਰਾ ਦੇਣਾ ਮਹਾਰਾਜ
ਕੇ ਆਈ।
PR ਹੋ ਕੇ ਆਊਗਾ ਹੁਣ।
ਪੱਕਾ ਹੀ ਐ ਇਹਨੂੰ ਕਿਤੇ ਹੁਣ ਕੱਚਾ ਹੈ ਕਿਤੇ।
ਜੇ ਇੰਨੀ ਦੇਰ ਰਹਿ ਗਏ ਹਲੇ ਪੱਕੀ ਆਈ ਨਹੀਂ।
ਪਹਿਲਾਂ ਹੀ ਪੱਕਾ, ਹੁਣ ਕਿੰਨਾ ਕੁ ਪੱਕਾ ਕਰਾਉਣਾ
ਹੁਣ ਕਹਾ ਪੈਲ ਪਾਉਣੀ ਆ
ਪੱਕਾ ਬਣਾਈ ਜਾਵੇ ਆ।
ਨਾ, ਪੈਲ ਪਾ ਦਈਏ।
ਲਓ ਜੀ, ਇੱਕ ਦੇਗ ਦਾ ਕੜਾਹਾ ਤਿਆਰ ਹੋ ਗਿਆ। ਇੱਧਰ ਜੱਸਾ ਖੜਾ। ਯਾਰ ਤੇਰਾ ਨਾਂ ਭੁੱਲ ਗਿਆ ਮੈਂ।
ਭੁੱਲ ਵੀ ਗਏ।
ਹਾਂ ਯਾਰ, ਕਿੰਨੇ 7-8 ਸਾਲ ਦਾ ਹੋ ਗਏ ਯਾਰ।
ਸੁਖਦੀਪ,
ਸੁਖਦੀਪ, ਠੀਕ ਹੈ। ਕੱਚਾ ਨਾਂ ਵੀ ਤਾਂ ਕੋਈ ਸੁਖਦੀਪ ਹੀ ਕਹਿੰਦੇ ਤੇ, ਜਿੱਦਾਂ ਉਹਨੂੰ ਮਿੱਠੂ ਕਹਿੰਦੇ ਤੇਰੇ ਭਾਈ ਨੂੰ, ਸੁਖਦੀਪ ਹੀ ਕਹਿੰਦੇ ਆ।
ਸੁਖਦੀਪ ਹੈ ਕਹਿੰਦੇ ਨਾ, ਮੈਨੂੰ ਸੁਖਦੀਪ ਹੀ ਕਹਿੰਦੇ ਆ।
ਹੈ ਮੱਲ ਮੰਨੇ ਹੈ।
ਮੈਲਬਨ
ਆ ਰਿਹਾ ਤੇਰੇ ਕੋਲ, ਬਹੁਤ ਜਲਦ ਆਉਂਗਾ ਤੇਰੇ ਕੋਲ ਮੈਂ ਹੁਣ।
ਜ਼ਰੂਰ ਆਓ ਵੀਰੇ, ਜ਼ਰੂਰ।
ਉੱਥੋਂ ਦੇਗ ਬਣ ਕੇ ਫਿਰ ਇੱਥੇ ਆ ਜਾਂਦੀ ਆ ਤੇ ਇੱਥੇ ਫਿਰ ਵਰਤਾਈ ਜਾਂਦੀ ਆ ਸੰਗਤਾਂ ਨੂੰ।
ਅੰਦਰ ਅੰਦਰ ਜਾਣ ਦਿਓ।
ਅੰਦਰ ਮੈਂ ਕਰਕੇ ਆ ਗੱਲ।
ਹੈਗੀ ਹੈਗੀ, ਪਾ ਦੋ ਅੰਦਰ, ਪਾਏ ਪਾ ਦੋ, ਪਾ ਦੋ, ਪਾ ਦੋ ਅੰਦਰ ਪਾ ਦੋ। ਠੀਕ ਆ, ਠੀਕ।
ਬਹਿ ਜਾਓ ਬਾਬਾ ਜੀ, ਲਿਆਓ ਰੁਕ ਜੀ।
ਗਰਮ ਹੈ, ਬਹੁਤ ਜ਼ਿਆਦਾ ਗਰਮ ਹੋਣੀ ਹੈ।
ਠੀਕ ਆ ਬਾਬਾ ਜੀ।
ਨਾ ਨਾ, ਗਰਮ ਆ ਖਰਾ ਆ ਕੱਢ ਲਓ ਪਰਲਾ ਕੱਢ।
15 ਕਿਲੋ ਘੀ ਪਾਤਾ, ਦੇਸੀ ਘੀ,
15 ਕਿਲੋ ਚੀਨੀ, 15 ਕਿਲੋ ਆਟਾ,
15 ਕਿਲੋ ਚੀਨੀ, 15 ਕਿਲੋ ਆਟਾ,
ਹਾਂ, 3 ਗੁਣਾ ਪਾਣੀ, 45 15 ਤੇ 45।
3 ਗੁਣਾ ਪਾਣੀ। ਲਾ ਭਾਈ, ਹੁਣ ਅੱਜ ਪੂਰੀ ਵਿਧੀ ਦੱਸਦੇ ਆ ਜੀ ਗੁਰੂ ਘਰ ਚ ਦੇਗ ਬੰਤ ਦੁਬਾਰਾ ਕਿੱਦਾਂ ਬਣਾਈ ਜਾਂਦੀ ਆ?
ਦੁਬਾਰਾ ਨਹੀਂ ਮਹਾਰਾਜ ਬਣਾਉਂਦੇ ਆ।
ਅੱਛਾ,
ਮੈਂ ਤਾਂ ਇੱਕ ਮਿੰਟ ਨਹੀਂ ਚੱਲਦੀ।
ਮੈਂ ਦੁਬਾਰਾ ਕਿਹਾ, ਮੈਂ ਤਾਂ ਨਹੀਂ ਕਿਹਾ ਮੈਂ।
ਹਾਂ, ਦੁਬਾਰਾ ਦੂਰਾ ਵੀ ਤੇਰੀ ਠੀਕ ਹੈ, ਪਰ ਮਹਾਰਾਜ ਆਪੇ ਕਰਦਾ ਉਹਨੇ ਸਾਰਾ ਕੰਮ। ਬੰਦੇ ਦੇ ਹੱਥ ਬਸ ਹੈ ਨਹੀਂ ਕੰਮ।
ਲਾ ਵੀ ਆ ਵਿੱਚ ਆਟਾ ਪਾਤਾ। ਇੱਧਰ ਸਾਡਾ ਬਾਈ ਗਿੱਲ ਬਾਈ ਆ ਗਿਆ, ਗਿੱਲ ਬਾਈ। ਹੋਰ ਗਿੱਲ ਬਾਈ ਠੀਕ ਹੈ ਨਾ?
ਐਂ ਕਹਿੰਦਾ ਮਿੱਠੂ ਦੀ ਟ੍ਰੇਨਿੰਗ ਚੱਲਦੀ ਆ।
ਉਹ ਹੌਲੀ ਓਏ ਬਿੱਟੂ,
ਮਿੱਠੂ ਤੁਹਾਨੂੰ ਚੱਲਣਾ
ਘਸੁੰਨ ਚੱਲਣਾ ਹੈ।
ਆਟਾ ਹੋਰ ਪਾ ਦੇ ਅੱਧੀ ਕਦੇ ਇਹਨੂੰ ਹੈਗੀ ਇਹਦੇ ਨਾ ਦੜੰਗੇ ਮਾਰਦਾ ਜਿਵੇਂ ਉਹ।
ਉਹਦੀ ਕਸਰ ਹੈ ਇਹਨੂੰ ਹਲੇ ਮਾੜੀ ਜੀ। ਇਹਨੂੰ ਲੈ ਕੇ ਜਾਓ ਹੈਪੀ ਕੋਲ ਛੱਡੋ ਚਿਮਟਾ, ਇਹਦੀ ਘਰ ਦੇ ਕੋਲ ਝਾੜਾ ਕਰਕੇ ਇਹਨੂੰ।
ਹਾਂ ਹਾਂ, ਠੀਕ ਹੈ ਗੱਲ।
ਜੋ ਇਸ ਦੇ ਵਿੱਚ ਆਟਾ ਪਾਇਆ ਸੀ ਹੁਣ ਥੋੜ੍ਹਾ ਜਿਹਾ ਬਰਾਊਨ ਜਿਹਾ ਹੋ ਗਿਆ ਤੇ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਆਟੇ ਦੀ ਹੈ। ਤੇ ਇਸ ਤੋਂ ਬਾਅਦ ਚੀਨੀ ਪਾਈ ਜਾਊਗੀ। ਲਓ ਜੀ ਹੁਣ ਚੀਨੀ ਪਾਤੀ ਵਿੱਚ, ਚੀਨੀ ਪਾਤੀ ਵਿੱਚ,
ਲੈਂਦੇ ਆ।
ਵਿੱਚ ਪਾਣੀ ਪਾਤਾ। ਮੈਂ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਮੈਂ ਤਾਂ ਵੀਡੀਓ ਬਣਾਉਣੀ ਸੀ। ਲੇਟ ਹੋ ਗਿਆ, ਲੇਟ ਥੋੜ੍ਹਾ ਜਿਹਾ। ਲਓ ਜੀ ਨਿੰਮਾ ਭਾਜੀ ਸੇਵਾ ਕਰਦੇ ਹੋਏ। ਨਿੰਮੇ ਕਹਿੰਦੇ ਸੇਵਾ ਨਹੀਂ ਕਰਦੇ ਹੈਗੇ। ਹੁਣ ਭਾਈ ਕਿਆ ਕਹਿੰਦੇ ਹੁੰਦੇ ਯਾਰ, ਸਾਡੀ ਵੀਡੀਓ ਬਣਾਵੇ, ਅਸੀਂ ਸੇਵਾ ਕਰੀਏ।
ਦੇਖ ਤਾਂ ਸਹੀ। ਹਾਂ,
ਹੁਣ ਨਿੰਮਾ ਸੇਵਾ ਕਰਦਾ, ਮੈਂ ਨਿੰਮੇ ਦੀ ਵੀਡੀਓ, ਲੋਕਾਂ ਨੇ ਕਹਿਣਾ ਨਿੰਮਾ ਸੇਵਾ ਕਰਦਾ। ਮੈਂ ਵੀਡੀਓ ਹੁਣ ਐਂ ਕਹਿੰਦਾ ਮੈਂ ਤੂੰ ਮੇਰੀ ਵੀਡੀਓ ਬਣਾ, ਮੈਂ ਸੇਵਾ ਕਰਦਾ ਯਾਰ।
ਉਹੀ ਤਾਂ ਗੱਲ ਆ ਬਾਈ ਫਿਰ। ਹੈਂ।
ਠੀਕ ਆ, ਅੱਗੇ ਪਿੱਛੇ ਰੱਖ ਕੈਮਰਾ ਮੇਰੇ। ਆ ਕੇ ਕੈਮਰੇ
ਲਓ ਜੀ, ਸੇਵਾ ਚੱਲ ਰਹੀ ਹੈ।
ਬੰਦਾ ਕੈਮਰਾਮੈਨ ਲਿਆਂਦਾ।
ਲਓ ਜੀ, ਸੇਵਾ ਚੱਲ ਰਹੀ ਹੈ ਚਮਕੌਰ ਸਾਹਿਬ।
ਚੱਲ ਵੀ ਚੱਲ ਨਿੰਮੇ, ਵਜਨ ਜ਼ਿਆਦਾ ਇਹਦੇ ਚ। ਉਹ ਪਿਛਲੇ ਪਾਸੇ ਲੈ ਜਾ, ਇੱਥੇ ਤੇ ਅੱਗੇ ਲਿਆ, ਅੱਗੇ ਇਹ ਇੱਥੇ ਰੱਖਦੀ ਹੈ। ਉਹ ਟੋਕਰਾ ਚੱਕੀ ਹੁਣ, ਆਹ ਚੱਕ ਦੇ ਪਿਆਜ਼ ਵਾਲਾ, ਇਹ ਚੱਕ ਲਾ ਤੇ ਗੋਭੀ ਦੇ ਢੇਰ ਤੇ ਪਿੱਛੇ ਦਾ ਉਲਟਾ ਦੇ।
ਸ਼ਾਬਾਸ਼।
ਆਹ ਪਿਆ
ਇੱਕ ਮਿੰਟ, ਆਹ ਚੱਕ ਲਓ ਮੈਟ ਮੂਹਰਲਾ, ਇਹਨੂੰ ਝਾੜ ਲਓ। ਆਹ ਝਾੜ, ਆਹ। ਸ਼ਾਬਾਸ਼ ਸ਼ਾਬਾਸ਼, ਲੁੱਟ ਲਗੇ, ਲੁੱਟ ਲੇਗਾ, ਲੁੱਟ ਲੇਗਾ ਮੁੰਡਾ, ਸੇਵਾ ਲੁੱਟ ਲੇਗਾ, ਲੁੱਟ ਲੇਗੇ। ਲਓ, ਜਿਹੜੀ ਸਾਨੂੰ ਸੇਵਾ ਮਿਲੀ ਤੀ ਅਸੀਂ ਪੂਰੀ ਕਰਤੀ ਇੱਥੇ। ਜਿੰਨੀ ਸਬਜ਼ੀ ਉਹ ਸਾਰੀ ਇਕੱਠੀ ਕਰਤੀ ਇੱਧਰ, ਤੇ ਇੱਥੇ ਝਾੜੂ ਲਾ ਦਿੱਤਾ। ਜਿੰਨੇ ਵੀ ਸਾਰੇ ਮੈਟ ਇੱਥੇ ਇਕੱਠੇ ਕਰਤੇ। ਆਹ ਇਹ ਸਾਰਾ ਸਮਾਨ ਹੁਣ ਜਾਣਾ ਸਰਹੰਦ ਫਤਿਹਗੜ੍ਹ ਸਾਹਿਬ। ਟਰੱਕ ਉਹ ਖੜਾ ਪਿੱਛੇ, ਇਹ ਇੱਥੇ ਦਿਖਦਾ ਜ਼ਰੂਰ
ਆਹ ਤਾਂ ਸਟਾਰਟ ਆ ਬਸ।
ਹਾਂ ਹਾਂ ਹਾਂ, ਇਹ ਸਾਰਾ ਸਮਾਨ ਹੁਣ ਉੱਥੇ ਮਿਲੂਗਾ ਸਾਨੂੰ। ਉਹ ਸਾਰਾ ਕੂੜਾ ਇੱਧਰ ਇਕੱਠਾ ਕਰਤਾ ਜਿੰਨਾ ਵੀ ਹੈ ਇੱਥੇ।
ਇਹ ਡੰਗਰਾਂ ਨੂੰ ਪਾ ਦੂੰਗਾ।
ਹਾਂ, ਇੱਧਰ ਸਫਰ ਆਹ ਇਕੱਠਾ ਕਰਤਾ।
ਠੀਕ ਮੈਂ
ਟੇਕਣਾ ਮੱਥਾ ਆਪਣੇ ਮੈਂ ਹੁਣ ਟੇਕ ਹੋ ਜਾਣਾ, ਹੁਣ ਵਿਹਲ ਹੈ, 5 ਵੱਜ ਗਏ, ਫਿਰ ਮੁੜ ਕੇ ਆਉਣਾ ਫਿਰ ਇੱਥੇ।
ਟਿਕਾ ਲਿਆ, ਮੈਂ ਤਾਂ ਦੇਖ ਲਿਆ ਤਾਂ
ਚੱਲ ਵੇ ਚੱਲੀਏ, ਇੱਕ ਇੱਥੇ ਤੁਰ ਕੇ ਨੰਗੇ ਪੈਰੇ ਚੱਲਦੇ ਆ, ਭੱਜ ਕੇ ਜਾਣਾ ਤਾਂ ਟੇਕ, ਤੂੰ ਤਾਂ ਟੇਕ।
ਮੈਂ ਮੋਟਰਸਾਈਕਲ ਲਿਆਵਾਂ, ਮੈਂ ਮੱਥਾ ਟੇਕ ਲਿਆ ਤਾਂ ਮੇਰਾ ਉੱਧਰ ਮੋਟਰਸਾਈਕਲ ਖੜਾ।
ਚੱਲ ਠੀਕ ਹੈ ਫਿਰ ਚੱਲੀਏ, ਚੱਲ ਚੱਲੀਏ ਫਿਰ, ਮੈਂ ਮੱਥਾ ਟੇਕ ਆਈਏ। ਪਹਿਲੇ ਗੁਰਦੁਆਰਾ ਸਾਹਿਬ ਆਇਆ, ਗੁਰਦੁਆਰਾ ਗੜੀ ਸਾਹਿਬ ਆ ਜਾਣਾ ਮੈਂ। ਹਾਂ ਨਾ, ਮੈਂ ਜਿੱਥੇ ਹੁਣ ਆਪਾਂ ਦਰਸ਼ਨ ਕਰਕੇ ਆਏ, ਇਤਿਹਾਸ ਪਤਾ ਇੱਥੇ ਹੈਂ ਕਿਆ ਹੈ?
ਹਾਂ, ਉਰੇ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਕੱਚੀ ਕੜੀ ਉਹਦੇ ਚ ਰਹੇ ਤੇ ਉਹ।
ਅੱਛਾ, ਜਦੋਂ ਨਾ ਭੱਠੇ ਸਾਹਿਬ ਤੋਂ ਆਏ ਤਾਂ ਪਹਿਲਾਂ ਇੱਥੇ ਆ ਕੇ ਰਹੇ ਤੇ।
ਹਾਂ, ਰਹੇ ਤੇ।
ਇਹ ਉਚਾਈ ਪਰ ਆ ਜਿੱਥੇ ਹੁਣ ਆਪਾਂ ਚੱਲੇ ਆ, ਉਹ ਕਤਲਗੜ੍ਹ ਸਾਹਿਬ ਉਚਾਈ ਪਰ ਤੋਂ ਜਦੋਂ ਮਾਂ ਸਾਡੇ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੋਏ ਸੀ, ਉੱਚੀ ਉਚਾਈ ਪਰ ਤੇ ਥੱਲੇ ਦੇਖਦੇ ਸੀ। ਆ ਜਿੱਥੇ ਹੁਣ ਚੱਲੇ ਆ, ਦੇਖੋ ਉਤਰਾਈ ਕਿੰਨੀ ਥੱਲੇ ਨੂੰ। ਇਹ ਕੱਚੀ ਗੜੀ ਸੀ ਇੱਥੇ।
ਗੁਰੂ ਗੋਬਿੰਦ ਸਿੰਘ ਜੀ ਰਹੇ ਆ ਉਰੇ।
ਹਾਂ, ਸਭ ਤੋਂ ਪਹਿਲਾਂ ਇੱਥੇ ਆਏ ਸੀ ਇਹਦੇ ਵਿੱਚ। ਹੁਣ ਜਿੱਥੇ ਚੱਲੇ ਆ ਕਤਲਗੜ੍ਹ ਗੁਰਦੁਆਰਾ ਸਾਹਿਬ 'ਚ, ਉੱਥੇ ਜੰਗ ਲੜੀ ਸੀ ਛੋਟੇ ਵੱਡੇ ਸਾਹਿਬਜ਼ਾਦੇ ਛੋਟੇ।
ਤੇ ਜੰਗ ਲੜੀ ਸੀ ਜੁਝਾਰ ਸਿੰਘ ਨਾਲ।
ਹਾਂ, ਪਤਾ ਨਹੀਂ ਮੈਨੂੰ ਹੈ ਸ਼ੇਰਾ ਮੁੰਡਾ।
ਹੋਰ ਬਾਈ, ਇੰਨਾ ਤਾਂ ਪਤਾ।
ਲਓ ਜੀ, ਕਰ ਲਏ ਜੀ ਦਰਸ਼ਨ ਅਸੀਂ ਇਸ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਕਤਲਗੜ੍ਹ ਸਾਹਿਬ। ਪਿੱਛੋਂ ਦੀ ਗਏ ਤਾਂ ਪਿੱਛੋਂ ਦੀ ਆ ਗਏ। ਕੱਲ੍ਹ ਵਾਲੀ ਵੀਡੀਓ 'ਚ ਤੁਸੀਂ ਦੇਖੇ ਹੋਣੇ ਸਾਰੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਇੱਧਰ। ਨਿੰਮਾ ਕਹਿੰਦਾ ਕੌਫੀ ਪੀਣੀ ਹੈ। ਬਸ ਹੁਣੀ ਟਾਈਮ ਲੱਗਿਆ ਬਾਈ। ਹੋਰ ਸ਼ੁਕਰੀਆ ਵੀਰੇ। ਨਾ ਅਸੀਂ ਉੱਧਰ ਸਾਹਮਣੇ ਨਹੀਂ ਨਹੀਂ, ਚਾਹ ਨਹੀਂ, ਅਸੀਂ ਸਾਹਮਣੇ ਲੰਗਰ ਅਸੀਂ ਉੱਧਰ ਤੇ ਹੁਣ ਮੱਥਾ ਟੇਕ ਕੇ ਆਏ ਬਸ ਅਸੀਂ।
ਹੈਗੀ ਵੀ ਚਾਹ ਪਹਿਲਾਂ ਚਾਹ ਪੀਓ। ਅੱਛਾ ਅੱਛਾ, ਦੁੱਧ ਪੀ ਲਓ ਫਿਰ ਕੋਲ।
ਨਹੀਂ, ਦੋ ਬਾਹਰ ਹੀ ਪੀਣ ਲੱਗੇ ਜੀ ਬਸ। ਹਾਂ, ਬਸ ਸਮਾਪਤੀ ਹੁਣ।
ਸਮਾਪਤੀ ਆ ਹੁਣ ਤਾਂ ਵੀਰੇ।
ਬਹੁਤ ਲੰਗਰ ਚੱਲਿਆ ਤੁਹਾਡਾ ਬਾਈ, ਬੜੇ ਗਰਮ ਗਰਮ ਤੁਹਾਡੇ ਬ੍ਰੈਡ ਖਾਦੇ ਯਾਰ। ਦੇਗ ਬਣਾ ਕੇ ਆਪੇ ਖਾਈ ਜਾਂਦੇ ਆ, ਘੱਟ ਖਾਓ ਦੇਗ।
ਉਹ ਤੈਨੂੰ ਕਿਆ ਪਤਾ ਵੱਜਿਆ
ਤੇਰੇ ਨਾਲ ਤਾਂ ਗੱਲ ਬਣਨੀ।
ਓ ਬੱਲੇ, ਮੈਨੂੰ ਵੀ ਥੋੜੀ ਜਿਹੀ ਫਿਰ ਜੇ ਗੱਲ ਬਣਨੀ ਆ।
ਰੱਖਣੀ ਆ ਇਹਦਾ ਇੰਨੀ ਕੁ ਨਾਲੇ ਸਰ ਜਾਂਦਾ, ਬੰਦੇ ਬੰਦੇ ਦਾ ਫਰਕ ਹੈ ਨਾ।
ਬੰਦੇ ਬੰਦਾ
ਵੈਸੇ ਤਾਂ।
ਚਾਹ ਤਾਂ ਬਹੁਤ ਪੀ ਲਈ ਬਾਈ। ਲਓ ਵੀ, ਜਾਂਦੀ ਵਾਰ ਦੀ ਚਾਹ ਪੀ ਲਓ ਸਾਰੇ ਬੰਦੇ।
ਕੋਈ ਨੀ, ਕੋਈ ਨੀ।
ਇਹਦੇ ਬਾਅਦ ਹੁਣ ਰੋਟੀ ਖਾਓਗੇ ਫਿਰ।
ਸ਼ੀਰਾ ਕਹਿੰਦਾ ਜਾਂਦੀ ਵਾਰ ਦੀ ਮਤਲਬ ਗਲਤ।
ਸਾਲਾ ਹਿੱਲਿਆ ਹੋਇਆ। ਹਜੇ ਤਾਂ ਜਾਂਦੀ ਵਾਰ ਕਿੱਥੇ, ਇਹ ਤਾਂ ਆਉਂਦੀ ਵਾਰ ਹੋਈ ਆ।
ਇਹ ਵੀ ਹੋ ਸਕਦਾ।
ਹੋ ਗਿਆ ਸਕਦਾ ਇਹਨੇ ਜਾਣਾ ਆਪਣਾ ਫਤਿਹਗੜ੍ਹ ਸਾਹਿਬ,
ਐ ਰੱਬਾ ਓਏ, ਫਤਿਹਗੜ੍ਹ ਸਾਹਿਬ ਜਾਣਾ ਬੰਦ ਭਾਈ, ਹੁਣ ਫਤਿਹਗੜ੍ਹ ਸਾਹਿਬ ਜਾਣਾ ਹੁਣ।
ਹਾਂ ਬਿਲਕੁਲ ਬਿਲਕੁਲ।
ਚੱਲੀਏ ਫਿਰ, ਚਲੋ ਵੀ ਚਲੋ, ਫਤਿਹਗੜ੍ਹ ਸਾਹਿਬ ਚੱਲੀਏ ਫਿਰ। ਹੈਂ ਫਿੱਕੀ ਜਿਹੜੀ ਇੱਥੇ ਦੀ ਚਾਹ ਬਣਦੀ ਹੈ ਨਾ, ਜਿੱਦਾਂ ਗਾੜੀ ਗਾੜੀ ਚੱਕੜ ਵਰਗੀ ਨਿੰਮੇ ਹਨਾ, ਐਨ ਗਾੜੀ ਵੀ ਹਿਸਾਬ ਹੀ ਨਹੀਂ ਹੈ ਕੋਈ। ਪਿਓਰ ਦੁੱਧ ਹੈ, ਪਿਓਰ, ਕੋਈ ਮਿਲਾਵਟ ਨਹੀਂ ਹੈ ਇੱਥੇ। ਲੈ ਭਾਈ ਮੁੰਡਾ ਆਪਣੇ ਜੋਹਰ ਦਿਖਾਉਣ ਲੱਗਿਆ ਇੱਥੇ। ਯਾ ਵਾਹ, ਹਾਂ ਵਾਹ ਬਈ
ਨਵਾਂ ਹਥਿਆਰ ਲਿਆ ਮੁੰਡੇ ਨੇ, ਨਵਾਂ ਹਥਿਆਰ ਸ਼ਸਤਰ। ਆਹਾ, ਕੀ ਬਾਤ ਹੈ, ਕੀ ਬਾਤ ਹੈ, ਸ਼ੌਂਕ ਆ ਮੁੰਡੇ ਨੂੰ।
ਵਾਹ ਬਈ ਵਾਹ। ਬਸ ਬਸ, ਉਹ ਸਾਡੇ ਨਾਲ ਚੜਦੀ। ਚੱਲ ਬਸ ਹੋ ਗਿਆ, ਬਸ ਬਸ ਬਸ, ਚੱਲ ਬਾਈ,
ਵਾਹ ਵੀ ਵਾਹ, ਬੋਲੇ ਸੋ ਰਿਹਾ।
ਸਤਿ ਸ੍ਰੀ ਅਕਾਲ। ਲਓ ਜੀ, ਖੁੱਲਣ ਲੱਗ ਗਈਆਂ ਤਾਰਾਂ। ਲਓ ਵੀ ਤਾਰਾਂ ਖੋਲ ਲਿਆ ਭਾਈ ਇੱਥੇ। ਹੁਣ ਸਾਰਾ ਸਮਾਨ ਚੱਕਿਆ ਜਾਣਾ ਪਿੱਛੇ ਟਰੱਕ ਦੇ ਵਿੱਚ, ਜਿੱਦਾਂ ਪਹਿਲਾਂ ਲੋਡ ਹੋ ਜਾਣਾ ਇਹ। ਬਸ ਤਿਆਰੀਆਂ, ਫਟਾਫਟ ਸਮਾਨ ਲਦਾਈਏ ਇਹ ਤੇ ਨਿਕਲੀਏ ਫਿਰ। ਲਓ ਭਾਈ ਸੇਵਾ ਲੈ ਕੇ ਚੱਲੇ ਬੜੇ ਚੱਲੇ ਵਾਲੇ ਮੁੰਡੇ ਸਾਰੇ ਇਕੱਠੇ ਹੋ ਗਏ। ਆਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ।